ਦੀ ਆਜਮ ਸਰਦਾਰ ਭਗਤ ਸਿੰਘ ਛੀਦੇ ਆਜਮ ਸਰਦਾਰ ਕਰਤਾਰ ਸਿੰਘ ਸਰਾਭਾ ਰਾਜਗੁਰੂ ਜੀ ਸਖਦੇਵ ਜੀ ਜੱਲ੍ਹਿਆਂ ਵਾਲੇ ਬਾਗ ਦੀ ਘਟਨਾ ਦੀ ਗੱਲ ਕਰੀਏ ਤੇ ਕਿੰਨੇ ਪੰਜਾਬੀਆਂ ਦਾ ਬੇਗਨਾ ਪੰਜਾਬੀਆਂ ਦਾ ਅੰਗਰੇਜ਼ਾਂ ਨੂੰ ਖੂਨ ਡੋਲਿਆ ਗਿਆ ਕਿੰਨੀਆਂ ਸ਼ਹਾਤਾਂ ਲੀਆਂ ਗਈਆਂ ਤੇ ਅੱਜ ਬੀਜੇਪੀ ਦੀ ਮੋਦੀ ਸਰਕਾਰ ਨੂੰ ਇਹ ਚਿੱਠੀ ਕਰ ਦਿੱਤੀ ਕਿ 26 ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਟਕੀਆਂ ਜਿਹੜੀਆਂ ਉਹ ਨਹੀਂ ਲਿਆਂ ਜਾ ਰਹੀਆਂ ਵੇਖੋ ਮੈਂ ਭਾਜਪਾ ਦੇ ਲੀਡਰਾਂ ਨੂੰ ਇਹ ਸਵਾਲ ਕਰਦਾ ਹਾਂ ਜਿਹੜੇ ਪੰਜਾਬ ਦੇ ਵਿੱਚ ਭਾਜਪਾ ਨਾਲ ਜੁੜੇ ਲੀਡਰ ਆ ਕੀ ਤੁਸੀਂ ਆਪਦੀ ਸੈਂਟਰ ਦੀ ਲੀਡਰਸ਼ਿਪ ਨੂੰ ਇਹ ਸਵਾਲ ਕਰ ਸਕਦੇ ਜੇ ਕੀ ਤੁਸੀਂ ਮੋਦੀ ਨੂੰ ਅਮਿਤ ਸ਼ਾਹ ਨੂੰ ਇਹ ਸਵਾਲ ਕਰ ਸਕਦੇ ਜੇ ਕਿ ਸਾਡੇ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ ਸਾਡੀਆਂ ਝਾਕੀਆਂ ਕਿਉਂ ਬਾਹਰ ਕੀਤੀਆਂ ਜਾ ਰਹੀਆਂ ਚਾਕੀਆਂ ਦੇ ਵਿੱਚ ਇਹੋ ਗੱਲਾਂ ਵਿਖਾਈਆਂ ਜਾਣੀਆਂ ਸਨ ਕਿ ਜਦੋਂ 1947 ਵੇਲੇ ਸਾਨੂੰ ਆਜ਼ਾਦੀ ਮਿਲੀ ਆ ਤੇ ਉਸ ਆਜ਼ਾਦੀ ਦੇ ਵੇਲੇ 90% ਕੁਰਬਾਨੀਆਂ ਸਾਡੇ ਪੰਜਾਬੀਆਂ ਦੀਆਂ ਆ ਉਹ ਚਾਕੀਆਂ ਵਿਖਾਈਆਂ ਜਾਣੀਆਂ ਸਨ ਤੇ ਇਸ ਤੋਂ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬਾਲਵਸਤਾ ਦੇ ਵਿੱਚ ਸਨ ਤੇ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਕਸ਼ਮੀਰੀ ਪੰਡਤ ਆਏ ਤੇ ਉਹਨਾਂ ਆ ਕੇ ਵਾਸਤਾ ਪਾਇਆ ਕਿ ਗੁਰੂ ਜੀ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਸਾਡੇ ਜਾਨ ਮਾਲ ਦੀ ਰਾਖੀ ਤੁਸੀਂ ਕਰਨੀ ਆ ਤੇ ਉਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਕਿਹਾ ਕਿ ਉਥੇ ਕਿਸੇ ਸਿੰਘ ਨੂੰ ਛਿੱਧੀ ਦੇਣੀ ਪੈਣੀ ਆ ਤੇ ਫੇਰ ਇਹ ਜਾ ਕੇ ਮੁਗਲਾਂ ਨੇ ਡਰਨਾ ਤੇ ਫੇਰ ਤੁਹਾਡੀ ਜਾਨ ਤੇ ਮਾਲ ਦੀ ਰੱਖਿਆ ਹੋਣੀ ਆ ਤੇ ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋ ਬਾਲਵਸਤਾ ਦੇ ਵਿੱਚ ਸਨ ਉਹਨਾਂ ਨੇ ਕਿਹਾ ਪਿਤਾ ਜੀ ਤੁਹਾਡੇ ਤੋਂ ਵੱਡਾ ਕੌਣ ਸ਼ਾਦ ਦੇਣ ਵਾਲਾ ਸੂਮਾ ਹੋ ਸਕਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕੀਤੀ ਤੇ ਉਦੋਂ ਉਦੋਂ ਤੋਂ ਕਹਿਆ ਜਾਣ ਲੱਗਿਆ ਭਾਵੇਂ ਉਹ ਹਿੰਦੂ ਸੀ ਸਿੱਖ ਸੀ ਮੁਸਲਮਾਨ ਸੀ ਐਸਾਈ ਸੀ ਹਰ ਕੋਈ ਕਹਿਣ ਲੱਗਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਇਸ ਭਾਰਤ ਦੀ ਖਾਤਰ ਦੇਸ਼ ਦੀ ਖਾਤਰ ਕੌਮ ਦੀ ਖਾਤਰ ਲੋਕਾਂ ਦੀ ਖਾਤਰ ਉਹਨਾਂ ਨੇ ਨਹੀਂ ਵੇਖਿਆ ਕਿ ਪੰਜਾਬੀਆਂ ਦੀ ਖਾਤਰ ਲੜਨਾ ਜਾਂ ਭਾਰਤੀਆਂ ਦੀ ਖਾਤਰ ਲੜਨਾ ਜਿੱਥੇ ਵੀ ਕਿਸੇ ਨੇ ટકਾਇਆ ਸਾਡੇ ਗੁਰੂ ਪੀਰ ਸਾਡੇ ਪੰਜਾਬੀ ਅੱਗੇ ਥੰਮ ਬਣ ਕੇ ਖੜੇ ਤੇ ਆਪਣੀਆਂ ਜਾਨਾਂ ਵੀ ਵਾਰੀਆਂ ਪੰਜਾਬ ਉਤੋਂ ਦੇਸ਼ ਉਤੋਂ ਲੋਕਾਂ ਉਤੋਂ ਕੌਮਾਂ ਉਤੋਂ ਤੇ ਅੱਜ ਜੇ ਇਹ ਦੇਸ਼ ਦੀ ਵਾਅਦ ਤੋਂ ਇਹਨਾਂ ਲੋਕਾਂ ਦੇ ਹੱਥ ਚ ਆ ਗਿਆ ਤੇ ਇਹਨਾਂ ਨੇ ਪਿਛਲੀ 26 ਜਨਵਰੀ ਤੇ ਵੀ ਸਾਡੀ ਪੰਜਾਬ ਦੀਆਂ ਝਾਕੀਆਂ ਨੂੰ ਪ੍ਰੇਡ ਦੇ ਵਿੱਚੋਂ ਬਾਹਰ ਕਰਤਾ ਤੇ ਐਰਕਾ ਵੀ ਚਿੱਠੀ ਜਾਰੀ ਕਰਤੀ ਨਾਦਰशाही ਫਰਮਾਨ ਜਾਰੀ ਕਰਤਾ ਕਿ ਪੰਜਾਬ ਦੀਆਂ ਝਾਕੀਆਂ ਵਿੱਚ ਨਹੀਂ ਲਈਆਂ ਜਾਣੀਆਂ ਝਾਕੀਆਂ ਦੇ ਵਿੱਚ ਅਸੀਂ ਪੰਜਾਬੀਆਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਉਹ ਝਾਕੀਆਂ ਵਖਾਉਣੀਆਂ ਸਨ ਸਾਡੀਆਂ ਮਾਈ ਭਾਗੋ ਵਰਗੀਆਂ ਧੀਆਂ ਸ਼ਕਤੀ ਵਿਖਾਉਣੀ ਸੀ ਨਾਰੀ ਚ ਕਿੰਨੀ ਸ਼ਕਤੀ ਆ ਪੰਜਾਬ ਦੀ ਨਾਰੀ ਦੇ ਵਿੱਚ ਸਾਡੇ ਪੰਜਾਬ ਦਾ ਸੱਭਿਆਚਾਰ ਸਾਡੇ ਪੰਜਾਬ ਦਾ ਵਿਰਸਾ ਵਿਖਾਉਣਾ ਸੀ ਤੇ ਇਹ ਮੈਂ ਬੀਜੇਪੀ ਨਾਲ ਜਿਹੜੇ ਜੁੜੇ ਲੀਡਰ ਨੇ ਉਹਨਾਂ ਨੂੰ ਫੇਰ ਸਵਾਲ ਕਰਦਾ ਆ ਕਿ ਤੁਸੀਂ ਇਕੱਲੇ ਬੀਜੇਪੀ ਭਗਤੀ ਬਣੇ ਨੇ ਕੀ ਤੁਸੀਂ ਮੋਦੀ ਭਗਤੀ ਬਣੇ ਜੇ ਉਹ ਇਹ ਸਾਡੇ ਪੰਜਾਬੀਆਂ ਦੀ ਹੋਣ ਦਾ ਮਸਲਾ ਆ ਇਹ ਸਾਡੇ ਪੰਜਾਬੀਆਂ ਦੀ ਜ਼ਰੂਰਤ ਦਾ ਮਸਲਾ ਆ ਤੇ ਜੇ ਤੁਸੀਂ ਆਪਦੇ ਲੀਡਰਾਂ ਨਾਲ ਇਹ ਗੱਲ ਹੀ ਨਹੀਂ ਕਰ ਸਕਦੇ ਕਿ ਸਾਡੀਆਂ ਝਾਕੀਆਂ ਨੂੰ 26 ਜਨਵਰੀ ਦੀ ਪ੍ਰੇਡ 'ਚ ਸ਼ਾਮਲ ਕਰੋ ਤੇ ਫਿਰ ਤੁਹਾਡਾ ਵੀ ਕਿਸੇ ਪਾਰਟੀ ਨਾਲ ਜਾਂ ਬੀਜੇਪੀ ਨਾਲ ਜੁੜਨ ਦਾ ਕੀ ਫਾਇਦਾ ਪੰਜਾਬ ਨੂੰ ਮੈਂ ਪੰਜਾਬੀਆਂ ਨੂੰ ਵੀ ਇਹ ਦੱਸਣਾ ਚਾਹੁੰਨਾ ਇਹ ਪੰਜਾਬੀਓ ਬੀਜੇਪੀ ਪਾਰਟੀ ਉਹ ਪਾਰਟੀ ਹੈ ਪੰਜਾਬੀਆਂ ਦੀ ਤੇ ਸਿੱਖਾਂ ਦੀ ਇਹ ਖਾਸ ਕਰਕੇ ਜਿਹੜੇ ਆਪਦੇ ਹੱਕਾਂ ਲਈ ਲੜਦੇ ਉਹਨਾਂ ਦੀ ਕਾਤਲ ਪਾਰਟੀਆ ਇਹ ਪੰਜਾਬੀਆਂ ਤੋਂ ਡਰਦੇ ਆ ਕਿ ਜੇ ਪੰਜਾਬੀਆਂ ਦੀਆਂ ਝਾਕੀਆਂ ਅਸੀਂ ਪ੍ਰੇਡ 'ਚ ਸ਼ਾਮਲ ਕਰ ਲਈਆਂ ਤੇ ਪੂਰੀ ਦੁਨੀਆ ਤੇ ਅੱਗੇ ਪੰਜਾਬੀਆਂ ਨੂੰ ਜਾਣਦੀ ਆ ਤੇ ਹਰ ਵਾਰ ਲੋਕ ਪੰਜਾਬੀਆਂ ਨੂੰ ਵੇਖਿਆ ਕਰਨਗੇ ਪੰਜਾਬੀ ਜੋਰਾਵਰ ਸੂਰਪੀਰ ਯੋਧੇ ਨੇ ਤੇ ਇਹਨਾਂ ਦੇ ਜਿਹੜੇ ਵੱਡ-ਵਡੇਰੇ ਵੀ ਰਹੇ ਆ ਉਹ ਵੀ ਸੂਰਪੀਰ ਯੋਧੇ ਨੇ ਤੇ ਲੋਕਾਂ ਵਾਸਤੇ ਆਪਣੀਆਂ ਜਾਨਾਂ ਮਾਰਦੇ ਨੇ ਇਹ ਭਾਜਪਾ ਸਰਕਾਰ ਸਿੱਖਾਂ ਦੀ ਕਾਤਲ ਸਰਕਾਰ ਆ ਸਾਡੇ 2020 ਦੇ ਵਿੱਚ ਜਦੋਂ ਕਾਲੇ ਕਾਨੂੰਨ ਬਣਾਏ ਤੇ ਸਾਡੇ ਕਿਸਾਨ ਭਰਾਵਾਂ ਨੇ ਪੂਰੇ ਭਾਰਤ ਦਾ ਉਹ ਸੰਘਰਸ਼ ਬਣ ਗਿਆ ਪੂਰੀ ਦੁਨੀਆ ਦਾ ਸੰਘਰਸ਼ ਬਣ ਗਿਆ 750 ਤੋਂ ਵੱਧ ਸਾਡੇ ਕਿਸਾਨ ਵੀਰ ਉਥੇ ਸ਼ਹੀਦ ਕੀਤੇ ਇਹਨਾਂ ਬੀਜੇਪੀ ਵਾਲਿਆਂ ਨੇ ਕਤਲ ਕੀਤੇ ਉਹਨਾਂ ਪਾਈਆਂ ਦੇ ਸ਼ਹਾਦਤਾਂ ਪਰ ਇਹਨਾਂ ਬੀਜੇਪੀ ਵਾਲਿਆਂ ਨੇ ਕਤਲ ਕੀਤੇ ਤਸ ਤੋਂ ਮਾਸ ਨਹੀਂ ਹੋਏ ਬੜਾ ਸਦਾ ਨੁਕਸਾਨ ਹੋਇਆ ਤੇ ਉਹਨਾਂ ਕਿਤੇ ਇੱਕ ਵੀ ਮੂੰਹ ਜੋ ਲੱਜ ਨਿਕਲੇ ਆ ਪੀਏ ਮਾੜੀ ਘਟਨਾ ਹੋਈ ਆ ਜਿਹੜੀਆਂ ਸ਼ਹਾਦਤਾਂ ਹੋਈਆਂ ਬਹੁਤ ਮਾੜਾ ਆਇਆ ਵਾ ਕਿਤੇ ਦੁੱਖ ਦਾ ਪ੍ਰਗਟਾਵਾ ਕੀਤਾ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਤੇ ਇਹ ਸਮਝਿਆ ਕਿ ਪੰਜਾਬੀਆਂ ਦੀ ਕਿਹੜੀ ਗੱਲ ਆ ਜੋ ਮਰਜ਼ੀ ਕਾਨੂੰਨ ਬਣਾ ਦਿਓ ਇਹਨਾਂ ਦੀ ਨਿਗਾਹ ਭਾਜਪੀ ਸਰਕਾਰ ਦੀ ਮੋਦੀ ਸਰਕਾਰ ਦੀ ਅਮਿਤ ਸ਼ਾਹ ਦੀ ਨਿਗਾਹ ਆ ਸਾਡੀਆਂ ਪੰਜਾਬੀਆਂ ਦੀਆਂ ਜ਼ਮੀਨਾਂ ਲਈ ਸਾਡੀਆਂ ਕੀਮਤੀ ਜ਼ਮੀਨਾਂ ਲਈ ਪੀਐਮਐਸਪੀ ਖਤਮ ਕਰ ਦਈਏ ਤੇ ਇਹਨਾਂ ਦੀਆਂ ਜ਼ਮੀਨਾਂ ਖਿਆ ਲਈਏ ਇਹ ਚੀਜ਼ਾਂ ਜਿਹੜੀਆਂ ਇਹ ਗੱਲਾਂ ਬਰਦਾਸ਼ਤ ਤੋਂ ਬਾਹਰ ਨੇ ਪੰਜਾਬੀ ਇੱਕ ਮੁੱਠ ਨੇ ਇਹ ਲੜਾਈ ਕੱਲੀ ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਗਈ ਇਹ ਲੜਾਈ ਸਾਡੀ ਪੰਜਾਬੀਆਂ ਦੀ ਹੋਣ ਦੀ ਲੜਾਈ ਆ ਇਹ ਸਾਡੀ ਯੂਥ ਦੀ ਲੜਾਈ ਆ ਤੇ ਲੜਾਈ ਚ ਅਸੀਂ ਪਿੱਛੇ ਨਹੀਂ ਹਟਾਂਗੇ ਮੈਂ ਤਾਂ ਫੇਰ ਇੱਕ ਵਾਰ ਜਿਹੜੇ ਬੀਜੇਪੀ ਨਾਲ ਜੁੜੇ ਲੀਡਰ ਨੇ ਉਹਨਾਂ ਨੂੰ ਮੈਂ ਇਹ ਕਹਿੰਦਾ ਵਾਂ ਕਿ ਸਵਾਲ ਕਰੋ ਉਹਨਾਂ ਨੂੰ ਤੇ ਜਾਂ ਤੇ ਫੇਰ ਤਾਹ ਰੋ ਬੀਜੇਪੀ ਦੇ ਵਿੱਚ ਜਿਓ ਤੁਹਾਡੇ ਕਹੇ ਤੇ ਜਿਹੜੀ ਝਾਕੀਆਂ ਆਪਣੀਆਂ ਬੀਜੇਪੀ ਸਰਕਾਰ ਕੇਂਦਰ ਸਰਕਾਰ 26 ਜਨਵਰੀ ਦੀ ਪ੍ਰੇਡ ਦੇ ਵਿੱਚ ਸਾਡੀਆਂ ਝਾਕੀਆਂ ਜੇ ਸ਼ਾਮਲ ਕਰਦੀ ਆ ਵਖਾਉਂਦੇ ਆ ਝਾਕੀਆਂ ਤੇ ਫਿਰ ਬੀਜੇਪੀ ਤੇ ਰਹੋ ਨਹੀਂ ਤੇ ਤੁਹਾਨੂੰ ਵੀ ਬੀਜੇਪੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਤੁਸੀਂ ਪੰਜਾਬੀ ਨਹੀਂ ਤੁਸੀਂ ਪੰਜਾਬੀਆਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ ਪੰਜਾਬੀਆਂ ਤੋਂ ਵੋਟ ਨਹੀਂ ਮੰਗਦੇ ਜੇ ਤੁਸੀਂ ਨਹੀਂ ਗੱਲ ਕਰਨ ਯੋਗ ਤੇ ਚੁੱਪ ਕਰਕੇ ਜਾਂਦੇ ਘਰੇ ਬੈਜੋ ਜਾਂ ਫਿਰ ਕਿਸੇ ਹੋਰ ਪਾਰਟੀ 'ਚ ਚਲ ਜਓ ਬੀਜੇਪੀ ਪਾਰਟੀ ਪੰਜਾਬ ਤੈਸੀ ਪਾਰਟੀ ਨਹੀਂ ਪੰਜਾਬੀਆਂ ਦੀ ਦੁਸ਼ਮਣ ਪਾਰਟੀ ਆ ਬੀਜੇਪੀ ਪਾਰਟੀ